पहले पिता कटाया, अब बेटे कटाऊंगा, नानक का बाग खून जिगर से खिलाऊंगा। ਪਹਿਲਾਂ ਮੈਂ ਆਪਣਾ ਪਿਤਾ ਕਟਾਇਆ, ਆ ਹਿੰਦੁਸਤਾਨੀਆਂ ਦੀ ਲਾਜ ਰੱਖੀ। ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਵੱਡੋ ਕੱਲੂ ਮੈਂ ਸਾਕਾ। ਇਹ ਤਿਲਕ ਜੰਜੂ ਦਾ ਰਖਵਾਲਾ ਬਣ ਕੇ ਪਹਿਲਾਂ ਪਿਤਾ ਕਟਾਇਆ, ਹੁਣ ਬੇਟੇ ਵੀ ਕਟਾਊਂਗਾ। ਹੁਣ ਮੈਂ ਆਪਣੇ ਪੁੱਤਰ ਸ਼ਹੀਦ ਕਰਾਉਣੇ ਨੇ। ਨਾਨਕ ਕਾ ਬਾਗ ਖੂਨੇ ਜਿਗਰ ਸੇ ਖਿਲਾਊਂਗਾ। ਇਹ ਨਾਨਕ ਦਾ ਜਿਹੜਾ ਸਿੱਖੀ ਦਾ ਪੰਥ ਦਾ ਬਾਗ ਹੈ ਨਾ, ਇਹ ਮੈਂ ਆਪਣੇ ਜਿਗਰ ਦਾ ਖੂਨ ਪਾ ਕੇ ਇਹਨੂੰ ਹਰਾ ਕਰਾਂਗਾ, ਇਹਨੂੰ ਅਮਰ ਕਰ ਦੇਵਾਂਗਾ। ਤੇ ਇਹ ਦੁਨੀਆ ਤੇ ਅਮਰ ਅਟਲ ਹੋ ਕੇ ਗੁਰੂ ਨਾਨਕ ਦੀ ਬੰਦਗੀ, ਪਰਮੇਸ਼ਰ ਦੀ ਭਾਉ ਭਗਤੀ ਤੇ ਸ਼ਹਾਦਤ ਦੀਆਂ ਮਹਿਕਾਂ ਵੰਡੇਗਾ।